ਬਹਿ ਜਾ ਹੁਣ, ਬਹਿ ਜਾ। ਲੋਕਾਂ ਨੂੰ ਸਮਝ ਨਹੀਂ ਆਈ ਜਾਣਾ। ਉਹ ਸੱਚੇ ਵਿਆਹ ਦਾ ਬਿੱਲੋ ਚਾਅ ਜਿਹਾ ਹੁੰਦਾ, ਸੱਚੇ ਵਿਆਹ ਦਾ ਬਿੱਲੋ ਚਾਅ ਜਿਹਾ ਹੁੰਦਾ, ਉਹ ਕੱਟੇ ਨਾ ਤਰਾਵਾਂ ਫੇਰ ਝੱਲਿਆ ਕਿ ਮੁੰਡਾ। ਸੱਚੇ ਵਿਆਹ ਦਾ ਬਿੱਲੋ ਚਾਅ ਜਿਹਾ ਹੁੰਦਾ, ਕੱਟੇ ਨਾ ਤਰਾਵਾਂ ਫੇਰ ਝੱਲਿਆ ਕਿ ਮੁੰਡਾ। ਮੁੰਡਾ ਬੋਤਲ ਚੋਂ ਪਊਏ ਜਿੰਨਾ ਕੱਟਿਆ ਪਿਆ, ਦੇਖ ਲੈ ਕਬੀਰ ਦਾ ਗੱਟਿਆ ਪਿਆ, ਦੇਖ ਲੈ ਕਬੀਰ ਦਾ ਗੱਟਿਆ ਪਿਆ। ਸੱਚੇ ਵਿਆਹ ਦਾ ਕਹਿੰਦੇ ਚਾਅ ਜਿਹਾ ਹੁੰਦਾ, ਸੱਚੇ ਵਿਆਹ ਦਾ ਬਿੱਲੋ ਚਾਅ ਜਿਹਾ ਹੁੰਦਾ, ਕੱਟੇ ਨਾ ਤਰਾਵਾਂ ਫੇਰ ਝੱਲਿਆ ਕਿ ਮੁੰਡਾ, ਕੱਟੇ ਨਾ ਤਰਾਵਾਂ ਫੇਰ ਝੱਲਿਆ ਕਿ ਮੁੰਡਾ। ਮੁੰਡਾ ਬੋਤਲ ਚੋਂ ਪਊਏ ਜਿੰਨਾ ਕੱਟਿਆ ਪਿਆ, ਉਹ ਦੇਖ ਲੈ ਕਬੀਰ ਦਾ ਗੱਟਿਆ ਪਿਆ, ਦੇਖ ਲੈ ਕਬੀਰ ਦਾ ਗੱਟਿਆ ਪਿਆ। ਬਸ ਹੋ ਜਾਏਗਾ। ਪ੍ਰੇਮੀ ਸੌ ਕਰ ਨਹੀਂ ਯਾਰ, ਇਹ ਕੋਈ ਨਹੀਂ, ਕੋਈ ਗਲਤ ਨਹੀਂ। ਬਹਿ ਬਹਿ ਬਹਿ। ਭਾਜੀ ਬੇਨਤੀ ਹੈ, ਮੈਂ ਕਹਾਣੀ ਦੱਸਣ ਲੱਗਾ ਸੀ, ਸੂਤਿਆ ਗਿਆ ਨਹੀਂ ਮੁੰਡਾ ਨਰਮ ਜਿਹਾ। ਇੱਕ ਨੌਜਵਾਨ ਦੀ ਜਾਣੀ ਨਵਾਂ ਨਵਾਂ ਵਿਆਹ ਹੋਇਆ ਹੁੰਦਾ, ਯਾਨੀ ਉਹਦੀ ਗੱਲ ਆ ਵੀ ਭਰਜਾਈ ਕਹਿੰਦੀ ਆ ਵੀ ਤੂੰ ਤਾਂ ਗਿਆ ਵਾ। ਹੁਣ ਤੁਹਾਨੂੰ ਪਤਾ ਹੀ ਹੈ ਬਾਈ ਜੀ ਭਈ ਨਵੀਂ ਚੀਜ਼ ਦਾ ਹਰ ਬੰਦੇ ਨੂੰ ਚਾਅ ਹੁੰਦਾ। ਜੇ ਆਪਾਂ ਨਵਾਂ ਟਰੈਕਟਰ ਲੈ ਲਈਏ ਨਾ, ਉੱਪਰ ਹੀ ਚੜੇ ਰਹੇਗਾ, ਥੱਲੇ ਨਹੀਂ ਉਤਰੇਗਾ, ਦੇਖ ਕੋਈ ਚੀਜ਼ ਲੈ ਕੇ। ਜੇ ਨਵਾਂ ਟਰੱਕ ਲੈ ਲਈਏ ਫੇਰ ਨਹੀਂ ਉੱਪਰੋਂ ਥੱਲੇ ਉਤਰੇਗਾ, ਨਵੀਂ ਚੀਜ਼ ਚਾਅ ਚਾਅ ਬਹੁਤ ਹੁੰਦਾ, ਨਵੀਂ ਚੀਜ਼ ਹੈ। ਜੇ ਸਕੂਟਰ ਲੈ ਲਈਏ ਫੇਰ ਉੱਪਰ ਚੜ੍ਹ ਲਈਏ, ਭਾਵੇਂ ਵਿਚਾਰੋ ਕਾਠੀ ਦੀ ਉਹਦੇ ਪਾਸ ਜਾਵੇ। ਜੇ ਸਾਈਕਲ ਲੈ ਲਈਏ ਤਾਂ ਵੀ ਉੱਪਰ ਚੜੇ ਰਹੀਦਾ, ਥੱਲੇ ਨਹੀਂ ਉਤਰੀਦਾ, ਵੀ ਦੇਖੀ ਜਾਓ ਨਵੀਂ ਚੀਜ਼ ਹੈ। ਜੇ ਫਿਰ ਜੇ ਫਿਰ ਕਿਸੇ ਬਾਈ ਦਾ ਨਵਾਂ ਨਵਾਂ ਵਿਆਹ ਹੋਇਆ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਲੋ ਜੀ, ਇਸੇ ਮਸਲੇ ਦਾ ਗੀਤ ਹੈ। ਉਹਦੀ ਭਰਜਾਈ ਨਾਲ ਉਹਨਾਂ ਆਪਣੇ ਜੋਰ ਜਿੱਤਿਆ ਕਰਦੀ ਹੈ, ਜਿਵੇਂ ਹਰ ਭਰਜਾਈ ਦਾ ਆਪਣੇ ਜੋਰ ਦਾ ਮਜ਼ਾਕ ਚੱਲਦਾ ਹੁੰਦਾ। ਸੋਚਿਆ ਗਿਆ ਨਹੀਂ ਮੁੰਡਾ ਨਰਕ ਦਾ ਸੁਣਦੀ ਹੈ। ਉਹ ਤਰੂ ਜਿਹਾ ਕਰਦੇ ਨਾਲ ਤੁਰ ਬੇਟੀ ਨਾਲ ਪਿੰਡ ਦੀ ਪਤਾ ਕਰੇ, ਉਹ ਤਰੂ ਜਿਹਾ ਕਰਦੇ ਨਾਲ ਤੁਰ ਬੇਟੀ ਨਾਲ ਪਿੰਡ ਦੀ ਪਤਾ ਕਰੇ। ਉਹ ਤਾਈਓ ਦਾ ਵਿਚਾਰੇ ਹੁਣ ਬਾਪੂ ਹੋਰੀ।
ਕਰਾਵੇ ਕਰੇ ਉਹਨੇ ਦੁਨੀਆ ਦਾ ਪਹਾੜਾ ਪੂਰਾ ਰੱਟਿਆ ਪਿਆ। ਉਹ ਦੇਖ ਲੈ ਕਬੀਰ ਧਾਰ ਰੱਟਿਆ ਪਿਆ, ਦੇਖ ਲੈ ਕਬੀਰ ਧਾਰ ਰੱਟਿਆ ਪਿਆ, ਦੇਖ ਲੈ ਕਬੀਰ ਧਾਰ ਰੱਟਿਆ ਪਿਆ।
ਇਹ ਰੌਲਾ ਨਾ ਪਾ ਪਿੱਛੇ।
ਉਹ ਗੱਪੀਆਂ ਦੇ ਵਾਂਗੂ ਵੀ ਮਾਰੀ ਜਾਵੇ ਗੱਪ, ਮੇਰੀ ਗੱਲ ਮੰਨੇ ਨੀ। ਉਹ ਝੂਟੇ ਗੱਪੀ ਵਾਂਗੂ ਵੀ ਮਾਰੀ ਜਾਵੇ ਗੱਪ, ਮੇਰੀ ਗੱਲ ਮੰਨੇ ਨੀ। ਕਾਹਨੂੰ ਐਵੇਂ ਜਰੀ ਜਾਵੇ ਤੂੰ ਤਾਂ ਦੇਖ ਦੇਖ ਚਮਕੀਲੇ ਭਾਲੇ ਨੀ। ਉਹ ਕਾਹਨੂੰ ਐਵੇਂ ਜਰੀ ਜਾਵੇ ਦੇਖ ਦੇਖ ਤੂੰ ਤਾਂ ਚਮਕੀਲੇ ਭਾਲੇ ਨੀ। ਉਹ ਤਾਰੀ ਜੱਟ ਵਾਲਿਆ ਦਾ ਪਿੱਛੇ ਹਟਿਆ ਪਿਆ। ਉਹ ਦੇਖ ਲੈ ਕਬੀਰ ਧਾਰ ਰੱਟਿਆ ਪਿਆ, ਉਹ ਦੇਖ ਲੈ ਕਬੀਰ ਧਾਰ ਰੱਟਿਆ ਪਿਆ, ਉਹ ਦੇਖ ਲੈ ਕਬੀਰ ਧਾਰ ਰੱਟਿਆ ਪਿਆ, ਉਹ ਦੇਖ ਲੈ ਕਬੀਰ ਧਾਰ ਰੱਟਿਆ ਪਿਆ।